ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੇਲੇ ਤੁਸੀਂ ਮੇਰੇ ਨਾਲ ਹੋ ਗੁਰਦੁਆਰਾ ਬਿਹਾਲਾ ਸਾਹਿਬ ਜੀ kolkata ਵਿਖੇ, ਤੇ ਇੱਧਰ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦਾ ਨਿਰਮਾਣ ਅਧੀਨ ਕਾਰਜ ਜਾਰੀ ਹੈ, ਸੇਵਾ ਚੱਲ ਰਹੀ ਹੈ। ਤੇ ਇਸ ਗੁਰਦੁਆਰਾ ਦੇ ਜੋ ਪ੍ਰਧਾਨ ਦੀ ਸੇਵਾ ਸਾਡੇ ਗੁਆਂਢੀ ਪਿੰਡ ਪੰਜੋਲਾ ਤੋਂ ਸਰਦਾਰ ਭੁਪਿੰਦਰ ਸਿੰਘ ਜੀ ਉਹ ਨਿਭਾਉਂਦੇ ਆ। ਤੇ ਇੱਧਰ ਆਰਜ਼ੀ ਤੌਰ ਤੇ ਦਰਬਾਰ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੈਗਾ, ਕੀਰਤਨ ਚੱਲ ਰਹੇ ਹੈ ਤੇ ਸਾਹਮਣੇ ਲੰਗਰ ਦੀ ਸੇਵਾ, ਬਿਹਾਲਾ ਸਾਹਿਬ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਕਰੋ ਦਰਸ਼ਨ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸੱਚੀ ਬਾਣੀ। ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।